ਲਓ ਜੀ, ਤੜਕੇ ਦੇ ਵੱਜ ਚੁੱਕੇ ਆ ਦੋ। ਸੂਰਜ ਦੇਵਤਾ ਵੀ ਦਿਖਾਉਣ ਲੱਗ ਗਿਆ ਗਰਮੀ ਫੇਰ ਆਪਣੀ। ਜਦੋਂ ਉਦੋਂ ਆਪਾਂ ਆਏ ਸੀ ਕਿੰਨੀ ਭੀੜ ਸੀ ਨਾ ਉਰੇ।
ਵਿਸਾਖੀ ਬਸ ਇੱਧਰ ਦਾ ਪੈਰ ਰੱਖਣ ਨੂੰ ਜਗ੍ਹਾ ਸੀ।
ਹਾਂ, ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ। ਸਾਰਾ ਮਤਲਬ ਸਾਰਾ ਭਰਿਆ ਸੀ ਆ ਜਗ੍ਹਾ, ਕਿਤੇ ਟਰਾਲੀਆਂ ਖੜੀਆਂ, ਕਿਤੇ ਕੁਝ ਖੜਾ ਸੀ, ਕਿਤੇ ਲੰਗਰ ਲੱਗਿਆ ਸੀ ਕਿਤੇ।
ਬਾਥਰੂਮ ਫੁੱਲ, ਬਾਥਰੂਮ ਪੈਕ, ਬਹੁਤ ਸੰਗਤ ਸਾਰੀ ਇੱਥੇ ਦਰਬਾਰ ਸਾਹਿਬ ਪਈ ਸੀ।
ਗੁਰਦੁਆਰਾ ਮਾਤਾ ਸੁੰ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ, ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਨੌਵੀਂ ਤੇ ਦਸਵੀਂ। ਵਾਹਿਗੁਰੂ। ਆਹਾ ਹਾ, ਕਿੰਨੇ ਵਧੀਆ ਲੱਗਦੇ ਅੰਬਾਂ ਦੇ ਬੂਟੇ ਨਾ। ਜਗ੍ਹਾ ਬਹੁਤ ਆ ਨਾ, ਬਹੁਤ ਖੁੱਲੀ ਡੁੱਲੀ ਜਗ੍ਹਾ।
ਪੁਰਾਣੇ ਬੂਟੇ
ਪੁਰਾਣੇ ਬੂਟੇ ਨੇ ਅੰਬਾਂ ਦੇ, ਦੇਖਤਾ ਹੀ ਕਿੱਡੇ ਕਿੱਡੇ ਬੂਟੇ।
ਅੰਬ ਦਾ ਬੂਟਾ ਤਾਂ ਪਾੜਨ ਨੂੰ ਟਾਈਮ ਬਹੁਤ ਲੱਗਦਾ।
ਇੱਧਰ ਨੂੰ ਚੱਲ, ਹੱਥ ਧੋ ਲਾਂਗੇ ਨਾਲੇ। ਲਓ ਜੀ, ਚੈੱਕ ਕਰੋ ਪੁਰਾਣੀ ਇਮਾਰਤ, ਡਾਟਾ ਲੱਗੀਆਂ ਆਈਆਂ।
ਕਰਤਾਰ ਸਿੰਘ ਮਹਾਰਾਜ,
ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਵਾਲੇ, ਇਹਨਾਂ ਦੀ ਯਾਦ 'ਚ ਬਣਿਆ। ਵਾਹਿਗੁਰੂ। ਅੰਬ ਦੇ ਬੂਟੇ ਬਹੁਤ ਲਾਏ ਆ। ਬਹੁਤ ਵੱਡਾ ਸਰੋਵਰ।
ਕਮਲ ਪ੍ਰਗਾਸੀਐ ਪਾਈ, ਹਿਰਦੈ ਹੋਵੈ ਪ੍ਰਗਾਸ। ਪ੍ਰਗਟ ਭਇਆ ਪ੍ਰਤਾਪ ਪ੍ਰਭ ਭਾਈ, ਮੌਲਿਆ ਧਰਤ ਅਕਾਸ। ਗੁਰ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ। ਲੋ ਜੀ, ਤੜਕੇ ਦੇ ਵੱਜ ਚੁੱਕੇ ਆ ਦੋ ਤੇ ਕਾਰ ਸੇਵਾ ਚੱਲ ਰਹੀ ਆ ਅੰਦਰ, ਸਫਾਈ ਆ, ਬੜੀ ਸੰਗਤ ਲੱਗੀ ਹੋਈ ਆ। ਕੱਪੜਿਆਂ ਦੀ ਸੇਵਾ ਚੱਲ ਰਹੀ ਹੈ। ਇਸ ਤੋਂ ਪਹਿਲਾਂ ਫਰਸ਼ ਦੀ ਸੇਵਾ ਆਈ ਸੀ, ਸਾਰਾ ਫਰਸ਼ ਧੋਤਾ ਗਿਆ, ਉਹ ਥੋੜ੍ਹਾ ਜਿਹਾ ਰਹਿੰਦਾ ਉੱਧਰ। ਉਹ ਅੰਦਰਲੇ ਹੁਣ ਕੰਮ ਮੁੱਕਣ ਤੋਂ ਬਾਅਦ ਫੇਰ ਕੀਤੀ ਜਾਊਗੀ ਉਹਦੀ ਵੀ ਸੇਵਾ। ਗੁਰਦੁਆਰਾ ਸਾਹਿਬ ਦਾ ਰਾਤ ਦਾ ਦ੍ਰਿਸ਼, ਉਹ ਸਰਾਂ ਜਿੱਥੇ ਆਪਾਂ ਰੁਕੇ ਹੋਏ ਆ। ਕਰੋ ਜੀ ਚੈੱਕ ਦਰਸ਼ਨ ਗੁਰੂ ਘਰ ਦੇ ਤੇ ਪੂਰੀ ਨਗਰੀ।